ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਸਮੇਂ ਵਿਧਾਨ ਸਭਾ ਹਲਕਾ ਨਾਭਾ ਦਾ ਪਿੰਡ ਆ ਨਾਨੋਕੀ, ਨਾਨੋਕੀ ਦੇ ਵਿੱਚ ਮੌਜੂਦ ਆ, ਜਿੱਥੇ ਕਿਸਾਨ ਯੂਨੀਅਨ (ਕਾਦੀਆਂ) ਵੱਲੋਂ ਇੱਕ ਮਹਾਂ ਪੰਚਾਇਤ ਦਾ ਜਿਹੜਾ ਇਕੱਠ ਆ ਉਹ ਰੱਖਿਆ ਗਿਆ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਪੂਰੀਆਂ ਤਿਆਰੀਆਂ ਨੇ ਜਿਹੜੀਆਂ ਉਹ ਹੋ ਰਹੀਆਂ ਨੇ ਮੁਕੰਮਲ। ਮਹਾਂ ਪੰਚਾਇਤ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਸੋ ਵੱਡੇ ਇਕੱਠ ਨੇ ਜਿਹੜੇ ਹੋਣ ਜਾ ਰਹੇ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਕੁਝ ਮੰਗਾਂ ਨੇ ਪੰਜਾਬ ਦੇ ਹੱਕਾਂ ਦੇ ਲਈ, ਉਹਦੇ ਤੇ ਸਾਈਨ ਕਰਵਾਏ ਜਾ ਰਹੇ ਨੇ। ਕੁਝ ਮਤੇ ਨੇ ਜਿਹੜੇ ਉਹ ਪਾਸ ਕੀਤੇ ਜਾ ਰਹੇ ਨੇ ਇਲਾਕੇ ਦੀਆਂ ਸੰਗਤਾਂ ਵੱਲੋਂ। ਕਿਸਾਨ ਯੂਨੀਅਨ (ਕਾਦੀਆਂ) ਦੇ ਜਿਹੜੇ ਵਰਕਰ ਸਾਹਿਬਾਨ ਨੇ, ਆਗੂ ਸਾਹਿਬਾਨ ਨੇ, ਉਹ ਸਾਈਨ ਕਰਵਾਉਂਦੇ ਤੁਹਾਨੂੰ ਨਜ਼ਰ ਆਉਣਗੇ। ਸੋ ਵੱਡੀ ਮਹਾ ਪੰਚਾਇਤ ਆ ਜਿਹੜੀ ਉਹ ਰੱਖੀ ਗਈ ਆ ਪੰਜਾਬ ਦੇ ਹੱਕਾਂ ਤੇ। ਜਿਹੜਾ ਡਾਕਾ ਪੈ ਰਿਹਾ, ਇਹ ਕਹਿੰਦੇ ਜੀ ਸੈਂਟਰ ਸਰਕਾਰ ਵੱਲੋਂ ਜਿਹੜੇ ਬਿੱਲ ਲਿਆਂਦੇ ਜਾ ਰਹੇ ਨੇ ਉਹਨਾਂ ਦੇ ਵਿਰੋਧ ਵਿੱਚ, ਚਾਹੇ ਉਹ ਮਜ਼ਦੂਰਾਂ ਦੇ ਖਿਲਾਫ ਹੋਵੇ ਜਾਂ ਕਿਸਾਨਾਂ ਦੇ ਖਿਲਾਫ ਹੋਵੇ, ਉਸ ਦੇ ਵਿਰੋਧ ਦੇ ਵਿੱਚ ਵੱਡੇ ਇਕੱਠ ਨੇ ਜਿਹੜੇ ਅੱਜ ਗੈਰੀ ਫਾਰਮ ਨਾਨੋਕੀ ਵਿਖੇ ਰੱਖੇ ਗਏ ਨੇ। ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਦੱਸਣਗੇ ਜੀ, ਸਾਈਨ ਕਰਾ ਰਹੇ ਹੋ
ਅੱਜ ਜੀ ਸਾਈਨ ਜਿੰਨੇ ਵੀ ਭਾਰਤੀ ਕਿਸਾਨ ਯੂਨੀਅਨ (ਕਾਦੀਆਂ) ਦੇ ਜਿੰਨੇ ਵੀ ਕੋਈ ਮੈਂਬਰ ਸਾਹਿਬਾਨ ਨੇ, ਪਿੰਡਾਂ ਚੋਂ ਪੰਚ ਸਰਪੰਚ ਆ ਰਹੇ ਨੇ, ਸਾਰਿਆਂ ਦੇ ਸਾਈਨ ਕਰਾ ਕੇ ਇਹ ਪ੍ਰਧਾਨ ਸਾਹਿਬ ਨੂੰ ਸਾਈਨ ਕਰਾ ਕੇ ਭੇਜਾਂਗੇ ਜੀ।
ਜੀ। ਇਹ 'ਚ ਕਿਹੜੀਆਂ ਮੰਗਾਂ ਨੇ ਜੀ ਮੁੱਖ ਜਿਨ੍ਹਾਂ ਤੇ ਮਤੇ ਪਵਾਏ ਜਾ ਰਹੇ ਨੇ?
ਮੁੱਖ ਮੁੱਖ ਮੰਗਾਂ ਤਾਂ ਇਹ ਨੇ ਵੀ ਐਮ ਐਸ ਪੀ ਤੇ ਕਾਨੂੰਨੀ ਗਰੰਟੀ ਚਾਹੀਦੀ ਹੈ ਜੀ।
ਜੀ।
ਹਾਂਜੀ, ਇਹ ਉਦੋਂ ਬਾਅਦ ਬਾਕੀ ਸਾਰੀਆਂ ਰਿਲੇਟਡ ਮੰਗਾਂ ਨੇ ਜੀ, ਜਿਹੜੇ ਅਮਰੀਕਾ ਨਾਲ ਮਜ਼ਦੂਰਾਂ ਦੇ ਹੱਕ 'ਚ ਵੀ ਸਮਝੌਤੇ ਕਰੇ ਨੇ, ਜਿਹੜੇ ਮਨਰੇਗਾ ਸਕੀਮ ਉਹਨੂੰ ਵੀ ਚਾਲੂ ਕੀਤੀ ਜਾਵੇ ਜੀ।
ਮਜ਼ਦੂਰਾਂ ਦੇ ਹੱਕ 'ਚ,
ਹਾਂਜੀ ਹਾਂਜੀ
ਜੀ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਮਹਾ ਪੰਚਾਇਤ ਰੱਖੀ ਗਈ ਹੈ ਜੀ, ਇਹਦੇ ਬਾਰੇ ਦੱਸਣਗੇ?
ਹਾਂਜੀ, ਅੱਜ ਦੀ ਮਹਾਂ ਪੰਚਾਇਤ ਜਿਹੜੀ ਰੱਖੀ ਹੈ ਜੀ, ਇਹ ਭਾਰਤੀ ਕਿਸਾਨ ਯੂਨੀਅਨ (ਕਾਦੀਆਂ) ਜੀ, ਇਹ ਜੀ ਉਰੇ ਸਾਈਨ ਕਰਾ ਰਹੇ ਹਾਂ ਅਸੀਂ। ਜਿੰਨੇ ਵੀ ਆਉਂਦੇ ਨੇ ਵਰਕਰ, ਅਸੀਂ ਦੇਖਣਾ ਵੀ ਬਹੁਤ ਉਤਸ਼ਾਹ ਏ ਵੀ ਜਿਹੜੀਆਂ ਮੰਗਾਂ ਨੇ ਜੀ, ਜਿਵੇਂ ਅਮਰੀਕਾ ਨਾਲ ਸਮਝੌਤਾ ਹੋ ਗਿਆ ਜੀ, ਦੂਆ ਨਰੇਗਾ ਸਕੀਮ ਬੰਦ ਹੋ ਗਿਆ, ਇੱਕ ਨਕਲੀ ਦੁੱਧ ਜੀ, ਠੀਕ ਹੈ ਜੀ, ਕਾਫੀ ਇੱਕੀ ਬਾਈ ਮੰਗਾਂ ਨੇ ਜਿਹੜੀਆਂ ਜੀ ਅਸੀਂ ਉਹ ਸਾਰੀਆਂ ਇੱਥੇ ਪ੍ਰਧਾਨ ਜੀ ਆਉਣਗੇ, ਸਾਰੀ ਗੱਲਬਾਤ ਹੋਊਗੀ। ਇਸ ਕਰਕੇ ਸਾਈਨ ਕਰਾ ਰਹੇ ਹਾਂ ਜੀ ਵੀ ਬਹੁਤ ਭਾਰੀ ਮਹਾਪੰਚਾਇਤ ਦਾ ਇੱਥੇ ਕਰ ਰਹੇ ਹਾਂ ਨਾਨੋਕੀ ਜੀ।
ਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਸ ਤਰ੍ਹਾਂ ਦੇਖਦੇ ਹੋ ਜੀ ਅੱਜ ਦੇ ਜਿਹੜੇ ਮਹਾ ਪੰਚਾਇਤ ਹੋ ਰਹੀ ਹੈ?
ਅੱਜ ਇੱਥੇ ਮਹਾਂ ਨਾਨੋਕੀ ਮਹਾਂ ਪੰਚਾਇਤ ਹੋ ਰਹੀ ਹੈ ਗੈਰੀ ਫਾਰਮ 'ਚ ਜੀ। ਇੱਕ ਤਾਂ ਜੋ ਇਹਨਾਂ ਨੇ ਸੈਂਟਰ ਸਰਕਾਰ ਨੇ ਬਿਜਲੀ ਦੇ ਬਿੱਲਾਂ ਬਾਰੇ ਸੈਂਟਰ ਸਰਕਾਰ ਲਿਆ ਰਹੀ ਹੈ, ਬਿੱਲ ਲਿਆ ਰਹੀ ਆ ਮੋਟਰਾਂ ਦੇ, ਹੋਰ ਇੱਕ ਜਿਹੜਾ ਅਮਰੀਕਾ ਨਾਲ ਸਮਝੌਤੇ ਕਰੇ ਨੇ ਇਹਨੇ ਆਪਣਾ ਮੱਕੇ ਦਾ, ਸੋਇਆਬੀਨ ਦਾ, ਹੋਰ ਸਮਝੌਤੇ ਨੇ, ਇੱਕ ਨਕਲੀ ਦੁੱਧ ਜਿਹੜਾ ਉਰੇ ਆਪਣੇ ਵਰਤਿਆ ਜਾ ਰਿਹਾ, ਉਹਦੇ ਬਾਰੇ ਇਹ ਸਾਰਾ ਗੱਲਾਂ 'ਤੇ ਵਿਚਾਰ ਕਰਨ ਵਾਸਤੇ ਮਹਾਂ ਪੰਚਾਇਤ ਸ- ਸੱਦੀ ਆ। ਸਾਡੇ ਪੰਜਾਬ ਦੇ ਪ੍ਰਧਾਨ ਹਰਮੀਤ ਸਿੰਘ ਕਾਦੀਆਂ ਇੱਥੇ ਪਹੁੰਚ ਰਹੇ ਨੇ। ਇਹ ਗਿਆਰਾਂ ਤੋਂ ਦੋ ਦਾ ਫੰਕਸ਼ਨ ਰੱਖਿਆ ਹੋਇਆ। ਸਭ ਸਾਰਿਆਂ ਨੂੰ ਅਸੀਂ ਸੱਦਾ ਰਹੇ ਹਾਂ, ਹੁਣ ਆ ਕੇ ਇੱਥੇ ਪਹੁ- ਪਹੁੰਚੋ। ਜਿਹੜੇ ਸਾਈਨ ਚਾਹ ਰਹੇ ਨੇ, ਅਸੀਂ ਲੋਕਾਂ ਨੂੰ ਦਿਖਾਉਣਾ ਵੀ ਇੱਥੇ ਕਿੰਨਾ ਇਕੱਠ ਹੋ ਰਿਹਾ।
ਜੀ ਜੀ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਪਟਿਆਲਾ ਦੇ ਜ਼ਿਲ੍ਹਾ ਪ੍ਰਧਾਨ ਵਜਿੰਦਰ ਸਿੰਘ ਜੋਗੀ ਜੀ ਨੇ ਬਾਈ ਜੀ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਅੱਜ ਦੀ ਜਿਹੜੀ ਮਹਾ ਪੰਚਾਇਤ ਹੈ ਜੀ, ਦੱਸਣਗੇ ਉਹ ਕਿਹੜੇ ਮੁੱਖ ਮੰਗਾਂ ਨੇ ਜਿਹੜੀਆਂ ਉਹਨਾਂ ਨੂੰ ਲੈ ਕੇ ਕਰੀ ਜਾ ਰਹੀ ਹੈ ਤੇ ਕੀ ਕਾਰਨ ਹੈ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ, ਮੰਗਾਂ ਤਾਂ ਬਹੁਤ ਨੇ ਜੀ, ਜਿਹੜੀਆਂ ਡੇ ਟੂ ਡੇ ਰੂਟੀਨ ਦੀਆਂ ਗੱਲਾਂ ਵੀ ਨੇ, ਜਿਵੇਂ ਅਸਲੇ ਨਾਲ ਰਿਗਾਰਡਿੰਗ ਅਸੀਂ ਖੇਤਾਂ 'ਚ ਬੈਠੇ ਹਾਂ, ਸਾਨੂੰ ਨਿਹੱਤੇ ਕਰਿਆ ਜਾ ਰਿਹਾ। ਫਿਰ ਨਕਲੀ ਦੁੱਧ ਬਣਾਉਣ ਦਾ ਕਿੰਨੇ ਲਾਰਜ ਸਕੇਲ ਤੇ ਕੰਮ ਹੋ ਰਿਹਾ, ਜਿਹਦੇ ਕਰਕੇ ਆਪਣੇ ਡੰਗਰਾਂ ਦੇ ਜਿਹੜੇ ਅਸਲ ਕਹਿ ਲਓ ਪ੍ਰੋਡਿਊਸਰ ਹੈ, ਉਹਨਾਂ ਨੂੰ ਘਾਟਾ ਪੈ ਰਿਹਾ। ਫਿਰ ਸਾਰਾ ਕੁਝ ਇਹਦੇ ਇਲਾਵਾ ਜਿਵੇਂ ਕਹਿੰਦੇ ਹੁੰਦੇ ਨੇ, ਜਿਹੜੀ ਮਾੜੀ ਮੋਟੀ ਕਸਰ ਰਹਿ ਗਈ ਸੀ ਉਹਦੇ ਤੇ ਸੁਹਾਗਾ ਫੇਰਤਾ ਮੋਦੀ ਜੀ ਨੇ ਅਮਰੀਕਾ ਨਾਲ ਸੰਧੀ ਕਰਕੇ। ਤੇ ਉਹ ਇੱਕ ਕਹਿ ਲਓ ਫਾਰਮਰਜ਼ ਲਈ ਇਹ ਜਿਹੜੀ ਕਾਰਪੋਰੇਟ ਨਾਲ ਜੰਗ ਹੈ, ਉਹਦੇ 'ਚ ਬਹੁਤ ਵੱਡੀ ਉਹਨਾਂ ਨੂੰ ਸਰਕਾਰ ਵੱਲੋਂ ਸਹਾਇਤਾ ਹੈ ਫਾਰਮਰ ਨੂੰ ਮਾਰਨ ਲਈ। ਉਹ ਜਿੱਥੇ ਨੱਬੇ ਪਰਸੈਂਟ ਜ਼ਮੀਨਾਂ ਹੋਰ ਮੁਲਕਾਂ ਦੇ ਵਿੱਚ ਉਹ ਕਾਬਜ਼ ਹੋਏ ਪਏ ਨੇ, ਤੇ ਸਾਡੇ ਉਰੇ ਪੰਜਾਬ 'ਚ ਵੀ ਕਾਬਜ਼ ਹੋਣਾ ਚਾਹੁੰਦੇ ਨੇ। ਜਿਵੇਂ ਪਹਿਲਾਂ ਤੁਸੀਂ ਦੇਖਿਆ, ਪਹਿਲਾਂ ਈਸਟ ਇੰਡੀਆ ਕੰਪਨੀ ਆਈ ਸੀ ਹਿੰਦੁਸਤਾਨ ਦੇ ਵਿੱਚ, ਉਹ ਆ ਕੇ ਆਪਦਾ ਉਰੋਂ ਰਾਜਿਆਂ ਤੋਂ ਮਹਾਰਾਜਿਆਂ ਤੋਂ ਪੈਸੇ ਲੈਂਦੀ ਸੀ ਉਹਨਾਂ ਨੂੰ ਪ੍ਰੋਟੈਕਸ਼ਨ ਦੇਣ ਦੀ। ਜਦ ਸੈਨਾ ਨੇ ਬਗਾਵਤ ਕਰਤੀ, ਇਹਨਾਂ ਨੇ ਆਪਣੇ ਫੀਲੇ ਬਿਠਾਤੇ ਆਪਣੇ ਲੀਡਰਾਂ ਦੇ ਰੂਪ ਦੇ ਵਿੱਚ, ਤੇ ਹੁਣ ਜਿਹੜੀ ਟੈਕਸ ਕਲੈਕਸ਼ਨ ਕਰਕੇ ਆਪਣੇ ਤੋਂ ਇੱਕ ਤਰੀਕੇ ਨਾਲ ਅਮਰੀਕਾ ਤੇ ਹੋਰ ਵੱਡੇ ਕਾਰਪੋਰੇਟਾਂ ਨੂੰ ਨਤਮਸਤਕ ਹੋ ਰਹੀ ਹੈ।
ਪਰ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਜੀ ਕਿ ਉਹ ਸਮਝੌਤੇ ਨਾਲ ਆਮ ਲੋਕਾਂ ਦਾ, ਆਮ ਗਰੀਬਾਂ ਦਾ ਫਾਇਦਾ ਹੋਣਾ ਹੈ, ਸਸਤਾ ਸਮਾਨ ਮਿਲੂਗਾ ਜੀ, ਜਿਹੜੀ ਮਹਿੰਗਾਈ ਆ ਉਹਦੇ ਤੇ ਕੰਟਰੋਲ ਹੋ ਜੂ, ਇਹ ਵੀ ਕਹਿ ਰਹੇ ਨੇ ਲੋਕ।
ਕਿਸੇ ਦਾ ਫਾਇਦਾ ਨਹੀਂ ਹੋਣਾ ਜੀ, ਇਹ ਇੱਕ ਗੁੰਮਰਾਹ ਕਰਨ ਦੀਆਂ ਗੱਲਾਂ ਨੇ। ਇਹ ਸਿਰਫ ਤੇ ਸਿਰਫ ਵੋਟਰਾਂ ਦਾ ਨੁਕਸਾਨ ਕਰ ਰਹੇ ਨੇ। ਇਹ ਜਿਵੇਂ ਸ਼ੁਰੂ ਤੋਂ ਹੀ ਤੁਸੀਂ ਦੇਖਿਆ, ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਹੋਵੇ ਸੈਂਟਰ ਦੀ ਸਰਕਾਰ, ਦੋਏ ਜੁਮਲਿਆਂ ਦੀਆਂ ਪਾਰਟੀਆਂ ਨੇ ਪੰਦਰਾਂ ਲੱਖ ਕਹਿਣਾ, ਫੇਰ ਕਰਪਸ਼ਨ ਦੂਰ ਕਰਨੀ, ਫਾਰਮਰਸ ਦੀ ਆਮਦਨ ਡਬਲ ਕਰਨੀ, ਫੇਰ ਤੁਸੀਂ ਜਿੰਨੇ ਵੀ ਇਹਨਾਂ ਦੀਆਂ ਗੱਲਾਂ ਲਾ ਲਓ, ਜਿੱਥੇ ਬੇਟੀ ਪੜ੍ਹਾਓ ਅਭਿਆਨ ਉੱਥੇ ਬੇਟੀਆਂ ਦੇ ਖਿਲਾਫ ਰੇਪਸ ਵੱਧ ਗਏ। ਜਿਹੜੀ ਚੀਜ਼ ਇਹ ਜਿਹੜਾ ਵੀ ਮੁੱਦਾ ਚੱਕਦੇ ਨੇ ਉਹ ਚੀਜ਼ ਦੇ ਉੱਤੇ, ਹੁਣ ਜਿਵੇਂ ਇਹਨਾਂ ਨੇ ਯੁੱਧ ਨਸ਼ੇ ਵਿਰੁੱਧ ਛੇੜਿਆ, ਨਸ਼ੇ ਵੱਧ ਰਹੇ ਨੇ, ਕਰਪਸ਼ਨ ਦੇ ਵਿਰੁੱਧ ਛੇੜਿਆ ਸੀ, ਕਰਪਸ਼ਨ ਡਬਲ ਤੋਂ ਵੱਧ ਹੋ ਗਈ ਸੀ। ਮਤਲਬ ਇਹ ਸਾਰੇ ਹੀ ਤੁਸੀਂ ਦੇਖੋ, ਆਮ ਬੰਦਾ ਤਾਂ ਚੱਕੀ 'ਚ ਪਿਸ ਰਿਹਾ ਤੇ ਇਸ ਕਰਕੇ ਜੇ ਕੋਈ ਨਾਲ ਖੜਦਾ ਸੀ ਆਮ ਬੰਦਿਆਂ ਦੇ, ਉਹ ਸੀਗੀਆਂ ਕਿਸਾਨ ਯੂਨੀਅਨਾਂ।
ਜੀ।
ਫਿਰ ਇਹਨਾਂ ਨੇ ਥਾਂ ਥਾਂ ਧਰਨੇ ਲਵਾ ਕੇ ਵੱਧ ਕਿਸਾਨ ਯੂਨੀਅਨਾਂ ਬਣਾ ਕੇ ਸਾਨੂੰ ਫਾਰਮਰਜ਼ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਗਈ। ਫਿਰ ਇਲੈਕਸ਼ਨ ਦਾ ਇਹੋ ਜਿਹਾ ਇੱਕ ਦੌਰ ਆਇਆ ਵੀ ਇਹ ਤਾਂ ਜੀ ਪਾਵਰ ਲਾਸਟੀ ਨੇ, ਇਹ ਤਾਂ ਆਏ ਨੇ ਵੀ ਸਾਡੇ ਤੋਂ ਜਿਹੜੇ ਅਸੀਂ ਮੁੱਦੇ ਇਹਨਾਂ ਤੋਂ ਪਾਸ ਕਰਾਏ ਦਿੱਲੀ 'ਚ, ਉਹਨਾਂ ਤੋਂ ਉਰੇ ਆ ਕੇ ਇਹ ਫੇਰ ਮੁੱਕਰ ਗਏ।
ਤੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਨੂੰ ਅਸੀਂ ਕੋਈ ਮੰਗਾਂ ਮੰਗਾਉਣੀਆਂ ਨੇ ਤਾਂ ਮੈਂ ਤਾਂ ਕਹੂੰਗਾ ਲੀਡਰਾਂ ਨੂੰ ਪਾਵਰ 'ਚ ਹੱਥ ਆਪਣਾ ਰੱਖਣਾ ਚਾਹੀਦਾ, ਤਾਂ ਜੋ ਅਸੀਂ ਆਪ ਦੇਣ ਵਾਲੇ ਹੋਈਏ।
ਇਹਦੇ 'ਚ ਕਿਸਾਨਾਂ ਪ੍ਰਤੀ ਉਹ ਮੰਗਾਂ ਨੇ ਜਾਂ ਮਜ਼ਦੂਰਾਂ ਦਾ ਵੀ ਹੱਕ ਨੇ ਜੀ ਜਿਹੜੇ, ਉਹਦੇ ਤੇ ਵੀ ਗੱਲ ਚੱਕ ਰਹੇ ਹੋ?
ਅਸੀਂ ਜੀ ਮਜ਼ਦੂਰਾਂ ਦੀ ਵੀ, ਵਪਾਰੀਆਂ ਦੇ ਵੀ। ਵਪਾਰੀਆਂ ਦੇ ਤੁਸੀਂ ਦੇਖੋ ਆੜ੍ਹਤੀਆਂ ਦਾ ਕੰਮ ਫੇਲ ਕਰ ਰਹੇ ਨੇ। ਆੜ੍ਹਤ ਦੇ ਜਿੱਥੇ ਮੰਡੀਆਂ ਖਤਮ ਹੋਣਗੀਆਂ ਉੱਥੇ ਟਰਾਂਸਪੋਰਟ ਖਤਮ ਹੋਊਗੀ, ਉੱਥੇ ਪੱਲੇਦਾਰੀ ਖਤਮ ਹੋਊਗੀ। ਉੱਥੇ ਜੇ ਤੁਸੀਂ ਲਓ ਮਜ਼ਦੂਰਾਂ ਦੀ ਗੱਲ, ਉਹਦੇ 'ਚ ਜਿਵੇਂ ਨਰੇਗਾ ਦੀਆਂ ਜਿਹੜੀਆਂ ਮਾੜੀਆਂ ਗੱਲਾਂ ਨੇ ਉਹ ਇਹਨਾਂ ਨੇ ਵਿੱਚੋਂ ਕਹਿ ਲਓ ਕੁਛ ਹਟਾਉਣ, ਜੇ ਨਵੀਂ ਸਕੀਮ ਲੈ ਕੇ ਵੀ ਆਉਂਦੇ ਨੇ ਉਹ ਬੈਟਰਮੈਂਟ ਲਈ ਕਰਨ। ਫਿਰ ਇੰਨੀਆਂ ਲਿਸਟਾਂ ਬਣਦੀਆਂ ਨੇ ਕੱਚੇ ਮਕਾਨਾਂ ਦੀਆਂ, ਹੋਰ ਜਿੱਥੇ ਪੈਸੇ ਦੇਣ ਦੀ ਵਾਰੀ ਆਉਂਦੀ ਹੈ ਉੱਥੇ ਇਹਨਾਂ ਕੋਲ ਫੰਡ ਨਹੀਂ ਹੁੰਦੇ। ਦੇਸ਼ ਇਹਨਾਂ ਨੇ ਕਰਜ਼ਈ ਕਰਤਾ, ਸੂਬਾ ਕਰਜ਼ਈ ਕਰਤਾ। ਹੁਣ ਤਾਂ ਜਿਵੇਂ ਜਿਹੜਾ ਪੈਦਾ ਹੁੰਦਾ ਉਹ ਪਹਿਲਾਂ ਕਰਜ਼ੇ ਥੱਲੇ ਪੈਦਾ ਹੁੰਦਾ, ਤੇ ਇਸ ਕਰਕੇ ਜਲੂਸ ਕੱਢਿਆ ਪਿਆ ਜੀ ਸਾਰਿਆਂ ਦਾ। ਅਸੀਂ ਸਾਰਿਆਂ ਤੋਂ ਹੀ ਸਮਰਥਨ ਮੰਗਦੇ ਹਾਂ ਤੇ ਸਾਰਿਆਂ ਨਾਲ ਹੀ ਖੜ ਰਹੇ ਹਾਂ।
ਜੀ ਜੀ।
ਹਾਂਜੀ,
ਮਜ਼ਦੂਰ ਵੀ ਅੱਜ ਪਹੁੰਚ ਰਹੇ ਨੇ ਜੀ?
ਜੀ ਮਜ਼ਦੂਰ ਸਾਰੇ ਤੁਸੀਂ ਦੇਖੋਗੇ ਸਾਰੇ ਹੀ ਧਰਮਾਂ ਦੇ, ਸਾਰੇ ਹੀ ਕਹਿ ਲਓ ਵਰਗਾਂ ਦੇ ਤੇ ਸਾਰੀਆਂ ਹੀ ਜਾਤਾਂ, ਸਾਰੇ ਇਕਜੁੱਟ ਹੋ ਕੇ ਸਾਰੇ ਇਲਾਕੇ ਦੀਆਂ ਪੰਚਾਇਤਾਂ ਤੇ ਅਸੀਂ ਜਿਵੇਂ ਗ੍ਰਾਮ ਸਭਾ ਦਾ ਮਤਾ ਪਾਉਂਦੇ ਹੁੰਦੇ ਨੇ, ਅਸੀਂ ਸਾਰਿਆਂ ਤੋਂ ਮਤਾ ਪਵਾ ਰਹੇ ਹਾਂ ਵੀ ਤਾਂ ਜੋ ਜਿਹੜੀ ਅਸਲ ਹਿੰਦੁਸਤਾਨ ਸਰਕਾਰ ਹੈ ਉਹ ਤਾਂ ਇਹ ਜਨਤਾ ਹੈ ਸਰਕਾਰ ਤਾਂ, ਬਾਕੀ ਤਾਂ ਸਾਡੇ ਨੌਕਰ ਨੇ, ਤਨਖਾਹਾਂ ਲੈਂਦੇ ਨੇ, ਚਾਹੇ ਉਹ ਪ੍ਰਾਈਮ ਮਿਨਿਸਟਰ ਹੋਵੇ ਚਾਹੇ ਉਹ ਪ੍ਰੈਜ਼ੀਡੈਂਟ ਹੋਵੇ, ਉਹ ਸਾਡੀ ਸਾਡੀ ਬੈਟਰਮੈਂਟ ਲਈ ਨੇ।
ਜੀ
ਉਹ ਉਲਟਾ ਆਪਦੇ ਆਪ ਨੂੰ ਰਾਜੇ ਸਮਝ ਕੇ ਸਾਡੇ ਅਗੇਂਸਟ ਕੰਮ ਕਰ ਰਹੇ ਨੇ, ਜਿਹਦੇ ਲਈ ਅਸੀਂ ਆਵਾਜ਼ ਉਠਾ ਰਹੇ ਹਾਂ, ਇਹ ਮਹਾਂ ਪੰਚਾਇਤ ਕਰ ਰਹੇ ਹਾਂ।
ਜੀ ਜੀ, ਧੰਨਵਾਦ ਜੀ। ਹੈਪੀ, ਕਿਸ ਤਰ੍ਹਾਂ ਦੇਖਦੇ ਹੋ ਜੀ ਅੱਜ ਮਹਾ ਪੰਚਾਇਤ ਹੋ ਰਹੀ ਆ, ਕਹਿੰਦੇ ਜੀ ਹਰ ਇੱਕ ਵਰਗ ਨੂੰ ਲੁੱਟਣ ਦੀਆਂ ਜਿਹੜੀਆਂ ਸਕੀਮਾਂ ਨੇ ਉਹ ਸੈਂਟਰ ਲੈ ਕੇ ਆ ਰਿਹਾ ਹੈ?
ਹਾਂ ਬਿਲਕੁਲ ਟਿਵਾਣਾ ਜੀ, ਤੁਸੀਂ ਠੀਕ ਕੁਐਸਚਨ ਕੀਤਾ ਜੀ। ਅੱਜ ਜਿਹੜਾ ਹਾਲਾਤ ਨੇ ਜਿਹੜੇ ਅੱਜ ਦੇ ਸਾਮਾਨ ਜੀ, ਤਕਰੀਬਨ ਸੈਂਟਰ ਕਹਿ ਲਓ, ਪੰਜਾਬ ਸਰਕਾਰ ਕਹਿ ਲਓ, ਉਹਨਾਂ ਦੀ ਟਿਵਾਣਾ ਸਾਹਿਬ ਪੰਜਾਬ ਤੇ ਹੀ ਅੱਖ ਹੈ ਜੀ। ਮੋਸਟਲੀ ਅਸੀਂ ਦੇਖ ਰਹੇ ਹਾਂ, ਤੁਸੀਂ ਪਤਾ ਨਹੀਂ ਕਿਸੇ ਨਾ ਕਿਸੇ ਤਰੀਕੇ ਕਿਸਾਨ ਨੂੰ ਟਾਰਗੇਟ ਕੀਤਾ ਜਾ ਰਿਹਾ ਜੀ। ਹੁਣ ਕਿਸਾਨ ਦੇ ਨਾਲ ਸਾਰੀ ਜਥੇਬੰਦੀਆਂ ਅਟੈਚ ਨੇ ਜੀ, ਸਾਰੇ ਵਰਗ ਅਟੈਚ ਨੇ ਜੀ, ਚਾਹੇ ਸਟੂਡੈਂਟ ਹੋਣ ਚਾਹੇ ਮਜ਼ਦੂਰ ਵਰਗ ਹੋਵੇ। ਜਿਵੇਂ ਤੁਸੀਂ ਗਰੇਵਾਲ ਨੂੰ ਸਵਾਲ ਸਾਹਿਬ ਕੀਤਾ ਸੀ ਜੀ, ਹਨਾ, ਵੀ ਮਜ਼ਦੂਰ ਵਰਗ ਵੀ ਕਿਸਾਨ ਨਾਲ ਹੀ ਅਟੈਚ ਹੈ। ਮਤਲਬ ਇਹ ਟਿਵਾਣਾ ਸਾਹਿਬ ਬਹੁਤ ਵੱਡਾ ਦੁਖਾਂਤ ਹੈ ਕਿ ਜਿਹੜੀ ਸੈਂਟਰ ਸਰਕਾਰ ਆ ਅਤੇ ਪੰਜਾਬ ਸਰਕਾਰ ਆ, ਕਿਸੇ ਨਾ ਕਿਸੇ ਵੀ ਤਰੀਕੇ ਲਿਆ ਕੇ ਇਹ ਜ਼ਿਆਦਾਤਰ ਪੰਜਾਬ ਨੂੰ ਟਾਰਗੇਟ ਕਰ ਰਹੇ ਨੇ ਜੀ।
ਸਾਡੀ ਭਾਈਚਾਰਕ ਸਾਂਝ ਨੂੰ ਵੀ ਖਰਾਬ ਕੀਤਾ ਜਾ ਰਿਹਾ ਜੀ, ਆਪਸ ਵਿੱਚ ਪਾੜੇ ਪਾਏ ਜਾ ਰਹੇ ਨੇ, ਕਿਸਾਨ ਮਜ਼ਦੂਰ ਦਾ ਅਰਗ।
ਅੱਡ ਮੁੱਦਾ ਬਣਾਇਆ ਜਾ ਰਿਹਾ ਜੀ, ਸਾਨੂੰ ਪਾੜਨ ਦੇ ਲਈ ਚਾਲਾਂ ਚੱਲੀਆਂ ਜਾ ਰਹੀਆਂ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਚੱਲਣਾ ਚੱਲੀ ਜਾ।
ਸਾਨੂੰ ਅੱਗੇ ਕਿੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ, ਅਸੀਂ ਇੱਕ ਹੋ ਕੇ ਇਹਨਾਂ ਤੇ ਨੱਥ ਪਾ ਸਕੀਏ?
ਹਾਂ ਬਿਲਕੁਲ ਟਿਵਾਣਾ ਸਾਹਿਬ, ਦੇਖੋ ਅਸੀਂ ਜੀ ਰਾਜਪੂਤ ਮਹਾਸਭਾ ਪੰਜਾਬ ਦੇ ਪ੍ਰਧਾਨ ਹੋਣ ਦੇ ਤਰਫੋਂ ਮੇਰੀ ਟੀਮ ਆਈ ਆ ਸਾਰੀ ਦੇਖੋ, ਤੇ ਅਸੀਂ ਮਤਲਬ ਪੂਰਾ ਸਮਰਥਨ ਦੇ ਰਹੇ ਹਾਂ ਗਰੇਵਾਲ ਸਾਹਿਬ ਨੂੰ, ਹਨਾ। ਇਹਨਾਂ ਨੇ ਜਦੋਂ ਮੈਸੇਜ ਗਿਆ, ਜਦੋਂ ਫੋਨ ਗਿਆ, ਇਹਨਾਂ ਨੇ ਕਾਲ ਕੀਤੀ, ਮੈਂ ਕਿਹਾ ਜੀ ਅਸੀਂ ਹਿੰਦੂ ਧਰਮ ਦੇ ਨਾਲ ਹੁੰਦੇ ਅਟੈਚ ਹੁੰਦੇ ਹੋਏ, ਪਰ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ, ਔਰ ਜਿਹੜੀਆਂ ਵੀ ਜਿੱਥੇ ਵੀ ਸਾਡੀ ਲੋੜ ਹੈ ਅਸੀਂ ਹਰ ਤਰ੍ਹਾਂ ਤੁਹਾਡੇ ਨਾਲ ਪੂਰੀ ਸਪੋਰਟ ਕਰਾਂਗੇ ਜੀ।
ਜੀ ਜੀ ਧੰਨਵਾਦ ਜੀ। ਸੋ ਤੁਸੀਂ ਦੇਖ ਰਹੇ ਹੋ ਵੱਡੇ ਇਕੱਠ ਨੇ ਜਿਹੜੇ ਗੈਰੀ ਫਾਰਮ ਨਾਨੋਕੀ ਤੇ ਹੋਣ ਜਾ ਰਹੇ ਨੇ।
Thank you.
ਇੱਕ ਮਹਾ ਪੰਚਾਇਤ ਦਾ ਜਿਹੜਾ ਪ੍ਰੋਗਰਾਮ ਆ ਉਹ ਇੱਥੇ ਰੱਖਿਆ ਗਿਆ ਹੈ, ਸਾਰੀਆਂ ਤਿਆਰੀਆਂ ਚੱਲ ਰਹੀਆਂ ਨੇ। ਸੋ ਹਰ ਇੱਕ ਵਰਗ ਨੂੰ ਇੱਥੇ ਸੱਦਾ ਦਿੱਤਾ ਗਿਆ ਹੈ, ਭਾਈਚਾਰਕ ਏਕਤਾ ਦਾ ਸੁਨੇਹਾ ਹੈ ਜਿਹੜਾ ਉਹ ਦੇਣ ਦੇ ਲਈ ਇੱਥੇ ਇਕੱਠ ਨੇ ਜਿਹੜੇ ਕੀਤੇ ਜਾ ਰਹੇ ਨੇ। ਫਿਲਹਾਲ ਕੀ ਮੰਗਾਂ ਨੇ, ਕਿਹੜੇ ਮਤੇ ਨੇ ਜਿਹੜੇ ਪਾਏ ਜਾ ਰਹੇ ਨੇ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਤੁਸੀਂ ਬਣੇ ਰਹੋ Tiwana tv ਦੇ ਨਾਲ।